ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਈ।
ਅੱਜ ਅਸੀਂ ਜਾ ਰਹੇ ਹਾਂ ਘੁੰਮਣ, ਕਿਉਂਕਿ ਅੱਜ ਇਹਨਾਂ ਨੂੰ ਛੁੱਟੀ ਸੀ, ਮੇਨ ਬੰਦਿਆਂ ਨੂੰ ਜਿਹੜੇ ਸਾਨੂੰ ਘੁਮਾ ਕੇ ਲਿਆਉਂਦੇ ਆ, ਕਿਉਂਕਿ ਇਹਨਾਂ ਨੇ ਆਪ ਸਾਰਾ ਕੁਝ ਦੇਖ ਚੁੱਕਿਆ ਹੈਗਾ ਤੇ ਹੁਣ ਇਹ ਸਾਨੂੰ ਦਿਖਾਉਣ ਜਾ ਰਹੇ ਆ। ਕੀ ਦਿਖਾਉਣ ਜਾ ਰਹੇ ਸੁਮਨ ਜੀ ਅੱਜ? ਪਹਿਲਾਂ ਅਸੀਂ ਇਹਨਾਂ ਦੇ ਕਾਲਜ ਜਾਵਾਂਗੇ।
ਯੈਸ।
ਇਹਨਾਂ ਨੇ ਸ਼ਰਤ ਰੱਖੀ ਆ ਵੀ ਪਹਿਲਾਂ ਸਾਡੇ ਕਾਲਜ ਚੱਲੋ, ਉਸ ਤੋਂ ਬਾਅਦ ਹਾਂ ਲੈ ਕੇ ਜਾਊਗੀ।
ਫੇਰ ਮੈਂ ਤੁਹਾਨੂੰ ਕਿਤੇ ਲੈ ਕੇ ਜਾਵਾਂਗੀ।
ਹੁਣ ਦੱਸੋ ਕਿੱਥੇ ਲੈ ਕੇ ਜਾਓਗੇ?
ਅਮ ਪਹਿਲਾਂ ਤਾਂ ਵੈਸੇ ਸਾਡਾ ਪਲਾਨ ਸੀ ਬੀਚ ਤੇ ਜਾਣ ਦਾ, ਪਰ ਮੀਂਹ ਪਈ ਜਾਂਦਾ।
ਨਹੀਂ, ਮੀਂਹ ਨਹੀਂ ਪੈਂਦਾ।
ਨਹੀਂ ਹੈਗਾ, ਫਿਰ ਉੱਥੇ ਸ਼ਾਇਦ ਚੱਲੀਏ ਆਪਾਂ।
ਹਾਂ, ਬੀਚ 'ਚ। ਕਿਹੜੀ ਬੀਚ ਤੇ?
ਹਾਂ, ਇੰਗਲਿਸ਼ ਬੇ।
ਡੁਬਕੀਆਂ ਲਾਉਣੀਆਂ, ਜਿੱਦਾਂ ਆਪਾਂ ਨੇ ਡੁਬਕੀਆਂ ਹਨਾ, ਡੁਬਕੀਆਂ ਲਾਉਣੀਆਂ, ਚੰਡੀਗੜ੍ਹੀਆਂ ਨੇ ਛੱਟਾਂਗੇ ਵਿੱਚ, ਠੀਕ ਆ?
ਡੁੱਬਕੀਆਂ ਲਾਉਂਦੇ ਆ।
ਹੂੰ
ਠੀਕ ਆ, ਮਤਲਬ ਉਹਦੀ ਟੌਰ ਦਿਖਾਇਆ।
ਹਾਂ, ਤੇ ਮੈਂ ਉਹਦੀ ਮਾੜੀ ਜਿਹੀ ਟੌਰ ਦਿਖਾਇਆ। ਮੈਂ ਹਜੇ ਅਸੀਂ ਤਿਆਰ ਹੋਣਾਗਾ, ਉਹ ਤੜਕੇ ਦਾ ਤਿਆਰ ਹੋ ਕੇ ਐਵੇਂ ਬੈਠਾ, ਨਾਲੇ ਉਹਨੇ ਸ਼ਿਫਟ ਲਾਉਣ ਜਾਣਾ ਰਾਤ ਦੀ। ਕਹਿੰਦਾ ਮੈਂ ਘੁੰਮਣ ਜਾਊਂਗਾ ਪਹਿਲਾਂ, ਫਿਰ ਸ਼ਿਫਟ ਲਾ ਕੇ ਆਵਾਂ। ਆ ਦਿਖਾਈਏ ਤੁਹਾਨੂੰ, ਦੇਖ ਲਓ।
हाँ,
ਕਿੱਥੇ ਜਾ ਰਹੇ ਆਂ ਤੂੰ ਅੱਜ?
आज हम घूमने जा रहे हैं गाइस। आज हम काफी दिनों से
ਇਹ ਮਾੜਾ ਥੋੜਾ ਹਿੰਦੀ ਵਰਜਨ ਆ ਇਹਦਾ, ਇਹ ਤਾਂ ਕਰਕੇ ਚਲਾ ਲਿਓ ਕੰਮ।
ਦੁਬਾਰਾ ਦਿਖਾਇਆ ਜਾਏ, ਦੁਬਾਰਾ ਦਿਖਾਏ। ਅੱਜ ਆਪਾਂ ਅੱਜ ਘੁੰਮਣ ਚੱਲੇ ਆ ਤੇ ਸਾਰੇ ਆਪਣੇ ਬੰਦੇ ਤਿਆਰ ਹੋ ਗਏ ਨੇ, ਇਹੀ ਤਿਆਰ ਨਹੀਂ ਹੋਈ। ਤੇ ਆਪਾਂ ਅੱਜ ਘੁੰਮ ਕੇ ਆਵਾਂਗੇ, ਸਾਰਾ ਥਾਂ ਵੈਨਕੂਵਰ ਦਾ ਦੇਖ ਕੇ ਆਵਾਂਗੇ।
ਬੀਚ ਦਿਖਾਉਣ ਜਾ ਰਹੀ ਆ ਆਪਾਂ ਨੂੰ,
ਤੇ ਇਹ ਸਾਨੂੰ ਬੀਚ ਦਿਖਾ ਦਿਓ ਕਿ ਕਿਹੜੇ ਕੱਪੜਿਆਂ 'ਚ ਬੀਚ ਅਸੀਂ ਦੇਖਣ ਜਾ ਰਹੇ ਨੇ।
ਕਿਉਂਕਿ ਠੰਡ ਬਹੁਤ ਜ਼ਿਆਦਾ ਗਾਇਸ, ਜਿੱਦਾਂ ਕਿਦਾਂ ਕਿ ਬਰਫ਼।
मेरे को हिंदी बोलनी पसंद है, बट मैं हूं पंजाबी।
ਸਾਨੂੰ ਨਹੀਂ ਪਸੰਦ ਇਹਦੀ। ਇਹ ਹੈਗਾ ਪੰਜਾਬੀ ਆ, ਪਰ ਇਹ ਹਿੰਦੀ ਬੋਲਦਾ, ਹਰਿਆਣਵੀ ਚ ਬੋਲਦਾ, ਮਤਲਬ ਕਿ ਅੱਧ ਪਚੱਧੀ।
एक एक कर लाग रही है।
ਹਾਂ, ਐਵੇਂ ਬੋਲਦਾ ਇਹ। ਚਲੋ ਅਸੀਂ ਜਾ ਰਹੇ ਹਾਂ, ਅਸੀਂ ਤਿਆਰ ਹੋ ਜਾਈਏ। ਇਹ ਤਿਆਰ ਹੋ ਗਿਆ, ਹੁਣ ਅਸੀਂ ਤਿਆਰ ਹੋ ਜਾਈਏ, ਫਿਰ ਮਿਲਦੇ ਹਾਂ, ਠੀਕ ਹੈ? ਆਹ ਦੇਖ ਲਓ, ਸੁਮਨ ਨੇ ਕਦੋਂ ਦੀ ਅੱਤ ਚੱਕੀ ਹੋਈ ਆ ਸਾਨੂੰ ਵੀ ਛੇਤੀ ਦਿਨੇ ਤਿਆਰ ਹੋ ਜਾ, ਤਿਆਰ ਹੋ ਜਾ, ਮੇਰੀ ਕਲਾਸ ਮਿਸ ਹੋ ਜੂ, ਐ ਹੋ ਜੂ, ਫਲਾਨਾ ਤੇ ਹੁਣ ਦੇਖੋ ਕੀ ਕਰ ਰਹੀ ਆ ਇਹ।
मैं पता नहीं क्या करेगी। ये देखो गाइस, ये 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 बंगाली पाठ
ਜ਼ੁਕਾਮ ਹੋਇਆ ਹੋਇਆ।
ਕੋਈ ਜ਼ੁਕਾਮ ਜ਼ੁਖੂਮ ਨਹੀਂ, ਇਹ ਇਹਦਾ ਉਹ ਹੋ ਰਿਹਾ
पढ़ रही है। ये
ਨਾ ਨਾ, ਸੱਚੀ ਮੇਰੇ ਕੁਛ ਨੱਕ ਜਿਹਾ ਨਹੀਂ
ਟ੍ਰੀਟਮੈਂਟ, ਫੇਸ ਦਾ ਟ੍ਰੀਟ।
ये झूठ बोल रही है, ये बंगाली ट्रीटमेंट कर रही है, ये, ये, ये जादू टोना कर रही है।
ਬੰਦ ਹੁੰਦਾ, ਉਹ ਹੁੰਦਾ, ਉਹ ਕੀ ਹੁੰਦਾ? ਹਾਂ, ਇਹ ਤੜਕੇ ਨੂੰ ਤਿਆਰ ਹੋਇਆ ਬੈਠਾ, ਹਾਲ ਤੇ ਗੱਲ ਖਾਣਾ ਪਹਿਲਾਂ ਤਾਂ ਇੱਥੇ ਕਰਨੀ ਹੈ।
ਆਹ ਦੇਖੋ, ਪਹਿਲਾਂ ਇਹਦਾ ਅਹ, ਦੇਖ ਲਓ, ਰੈਡੀ ਸ਼ੈਡੀ ਹੋਇਆ ਮੁੰਡਾ।
हम्म कैसा लग रहा हूँ गाइस, बताने का जरूर।
ਮੈਂ ਕੀ ਸੋਚ ਕੇ ਰੈਡੀ ਹੋਈ ਹੋ ਜੀ ਆਪਾਂ?
आज क्या नाम, आज अपनी बहनों के लिए एक वो लेके आनी है <laughs> काम करने वाली, जिसको मैं बैठे बैठे ऑर्डर मारूंगा वो काम बना के देगी।
ਖਾਣ ਨੂੰ ਪਾ। ਅੱਛਾ,
ਭਰਜਾਈ, ਭਰਜਾਈ ਲੈ ਕੇ ਆਣੀ ਹੈ ਸਾਡੀ।
ਹਾਂ ਠੀਕ ਆ।
पर जाएगी। हाँ, मेरे मुंह पे वर्ड था, मैं तो आ नहीं रहा था।
ਭਾਬੀ, ਭਾਬੀ ਕਹਿ ਭਾਬੀ।
भाभी भाभी
ਫਿਰ ਸਾਡੀ ਦੋ ਭਾਬੀਆਂ ਆਣਗੀਆਂ, ਇੱਕ ਭਾਬੀ ਸਾਡੀ ਹਾਸੀ।
ਹਾਂ ਠੀਕ ਆ। Respect me please, respect me, give me respect please.
respect me.
ਭਾਬੀ ਜੀ, ਸਤਿ ਸ੍ਰੀ ਅਕਾਲ।
Sat Sri ਅਕਾਲ।
ਪਹਿਲਾਂ ਬੁਲਾਓ।
ਦੁਆ ਸਦਾ ਸੁਖੀ ਰਹੋ, ਸੁਖੀ ਰਹੋ, ਸੁਖੀ ਰਹੋ, ਸੁਖੀ ਰਹੋ।
ले ले, मैं तो चप्पल खींच दूंगा जाके, ऐसे करके ऐसे कर दूंगा, ये सीधा बैक हो जाएगी जाके। ये इसका फोन ऐसे जाएगा ऐसे करके।
ਕੰਮ ਮਿਲ ਜੇ ਤੁਹਾਨੂੰ ਫਿਰ ਮੈਨੂੰ ਮਤਲਬ ਪੇਮੈਂਟ ਦੋ, ਫਸਟ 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 ਪੇਮੈਂਟ ਦੋ। ਇਹਦਾ ਆਲਰੇਡੀ ਕੰਮ ਤੇ ਨੇ ਹੈ।
ਪੇਮੈਂਟ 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 ਚਾਹੀਦੀ ਦੀਏ ਫਿਰ ਪੇਮੈਂਟ ਇਹਨੂੰ।
ਹਾਂ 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 ਹਾਂ, ਮਤਲਬ ਪਹਿਲਾਂ ਮੱਥਾ ਮੈਨੂੰ ਟੇਕਿਓ।
ਤੂੰ ਇਹਦਾ ਫੜ ਹੱਥ ਤੇ ਐਵੇਂ ਚਲਾਉਂਦੇ ਨੇ।
ਚਲੋ ਠੀਕ ਆ, ਓਕੇ, ਅਸੀਂ ਬਾਅਦ ਚ ਮਿਲਦੇ ਤੇ।
Okay, bye.
ਹਾਂਜੀ ਗਾਇਸ, ਹੁਣ ਅਸੀਂ ਹੋ ਚੁੱਕੇ ਹਾਂ ਰੈਡੀ, ਹਨਾ ਅਰਸ਼? ਜਿੱਦਾਂ ਕਿੱਦਾਂ ਕਿ ਤੂੰ ਰੈਡੀ ਆ?
ਹਾਂ, ਰੈਡੀ।
ਲੱਗ ਨਹੀਂ ਰਹੀ।
ਮੈਂ ਤਾਂ ਅੱਧੇ ਰੈਡੀ ਹੁੰਦੀ ਆ, ਸਿੰਪਲ।
ਇਹ ਐਵੇਂ ਹੁੰਦੀ ਆ, ਰੈਡੀ ਆ। ਮਜ਼ਾਕ ਕਰ ਰਹੀ ਸੀ ਮੈਂ ਇਹਦੇ ਨਾਲ।
ਆਮ
ਕੀ ਪਾਇਆ ਅਰਸ਼ ਅੱਜ?
ਮੈਂ ਪਾਈ ਹੁੱਡੀ and black bell bottom
ਹਾਂ, jean. Okay, ਮੈਂ ਵੀ ਜੀਨ ਹੀ ਪਾਈ ਆ।
and it's my favourite jean ਆ ਸਾਰਿਆਂ ਨਾਲੋਂ, ਸਾਰੀਆਂ ਜੀਨਾਂ ਨਾਲੋਂ ਮੈਨੂੰ ਬੜੀ ਵਧੀਆ ਲੱਗਦੀ ਆ। ਨੀਚੇ ਨੀਚੇ ਨੀਚੇ, ਹਾਂ, ਬਲੈਕ, ਕਿਉਂਕਿ ਬੈਲ ਬਾਟਮ ਤਾਂ ਵਧੀਆ ਲੱਗਦੀ ਆ।
Black colour, it's black colour. Okay, ਇਹ ਤਾਂ ਵਿਚਾਰਾ ਤੁਹਾਨੂੰ ਦੱਸਿਆ ਸੀ ਜਿੱਦਾਂ ਕਿੱਦਾਂ ਕਿ ਕਦੋਂ ਦਾ ਰੈਡੀ ਹੋਇਆ ਬੈਠਿਆ ਹਨਾ। ਹੁਣ ਚੱਲਦੇ ਆਪਾਂ ਕਿੰਨੇ ਮਿੰਟਾਂ ਨੂੰ?
हाँ सही है। सिर्फ पांच मिनट के अंदर निकलेंगे गाइस फिर आप।
ਹਾਂਜੀ ਸੁਮਨ ਜੀ, ਹੁਣ ਤੁਸੀਂ ਕੀ ਕਰ ਰਹੇ ਹੋ? ਹੁਣ ਅਸੀਂ ਤਿਆਰ ਆਂ ਬਾਈ।
ਮੈਂ ਉਹਦਾ ਕਲਾਸ ਨੰਬਰ ਭਾਲ ਰਹੀ ਹਾਂ।
ਹੁਣ ਕਿੰਨੇ ਸਮੈਸਟਰ ਹੋ ਗਏ ਮਾੜੇ ਐ ਕਲੀਅਰ ਕਰ ਦਿਓ ਦਰਸ਼ਕਾਂ ਨੂੰ।
ਸਮੈਸਟਰ ਤਾਂ ਕਲਾਸ ਬਦਲ ਜਾਂਦੀ ਹੁੰਦੀ ਹਰ ਇੱਕ ਚ, ਪਰ ਮਹੀਨਾ ਹੋ ਗਿਆ
ਓਕੇ,
ਹਫਤੇ ਕਿੰਨੇ ਹੋ ਗਏ ਨੀ?
ਕਲਾਸਾਂ ਚੱਲਦੀਆਂ।
ਹਫਤੇ ਕਿੰਨੇ ਹੋਇਆ?
ਬਸ ਅੱਜ ਇਹ ਅੱਜ ਪਹਿਲੀ ਵਾਰ ਜਾ ਰਹੇ ਹੋ?
ਯਾ,
ਹਾਂ, ਅੱਜ ਇਹ ਸਾਡੇ ਨਾਲ ਪਹਿਲੀ ਵਾਰ ਕਲਾਸ ਲਾਉਣ ਜਾ।
ਉਹ ਵੀ ਇਹ ਜਾ ਰਿਹਾ, ਮੈਂ ਤਾਂ ਵਗ ਗਈ ਸੀ।
ਮਤਲਬ ਇਸ ਕੋ ਸਮਝ ਨਹੀਂ, ਤੁਸੀਂ ਕੋ ਸਮਝ ਨਹੀਂ ਰਹੇ, ਤੁਸੀਂ ਕੋ ਸਮਝਦੇ ਨਹੀਂ ਸਟੱਡੀ ਸਿਸਟਮ ਨੂੰ ਕੈਨੇਡਾ ਦੇ ਨੂੰ, ਕੁਝ ਵੀ ਨਹੀਂ, ਨਥਿੰਗ।
ਨੋ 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 ਨੋ।
ਫਿਰ ਹੁਣ ਕਿਉਂ ਜਾ ਰਹੇ ਹੋ? ਹੁਣ ਵੀ ਨਾ ਜਾਓ।
ਅਟੈਂਡੈਂਸ ਲਾਉਣੀ ਹੈ, ਪੈਸੇ ਡਾਲਰ ਜਿਹੜੇ ਬਾਹਲੇ ਜਾ
ਹਾਜ਼ਰੀ ਲਾਉਣ ਜਿੱਦਾਂ ਕਿ ਹਾਜ਼ਰ ਜੀ।
ਪੈਸੇ ਵਾਲੇ ਜਾਣਗੇ।
ਓਕੇ, ਠੀਕ ਆ, ਚਲੋ ਫੇਰ ਚੱਲੀਏ।
ਮੈਂ ਕਲਾਸ ਨੰਬਰ ਦੇਖ ਲਾਂ ਹਾਲੇ।
ਕਿੰਨੇ ਕੁ ਮਿੰਟਾਂ ਨੂੰ ਚੱਲੀਏ?
ਅਹ ਮੇਰਾ ਰੂਮ ਨੰਬਰ ਹੈਗਾ ਗਾ ਤਿੰਨ ਸੌ ਨੌ, ਯਾਦ ਰੱਖਿਓ ਸਾਰੇ, ਫੋਟੋ ਵੀ ਕਰ ਲਾ।
ਓਕੇ, ਤਿੰਨ ਸੌ ਨੌ।
ਤਿੰਨ ਸੌ ਨੌ,
लोड नहीं, बस याद रहा।
ਅਸੀਂ ਜਾ ਰਹੇ ਹਾਂ, ਕਿਹੜੇ ਕਾਲਜ ਜਾ ਰਹੇ ਹਾਂ ਆਪਾਂ?
ਕਿਖਿਟਲਮ ਕਾਲਜ।
ਜਾ ਜਿਹੜਾ ਫੇਮਸ ਆ।
कुतलम सरीमान आए हो? सरी तक आगे।
ਕਿੱਥੇ ਆ?
ਕਮਰਸ਼ੀਅਲ ਰੋਡਵੇ,
सरी के बाद है कुटलम।
ਓ
ਨਹੀਂ, ਉਹ ਹੈਗਾ ਵੈਂਕੂਵਰ।
ਕਮਰਸ਼ੀਅਲ ਰੋਡਵੇ ਆ, ਉੱਤਰ ਕੇ ਸਟੇਸ਼ਨ ਤੇ।
ਵੈਨਕੂਵਰ ਆ। ਉਹਨੂੰ ਥੋੜਾ ਜ਼ਿਆਦਾ ਪਤਾ ਹੈਗਾ, ਉਹਨੂੰ ਹੋ ਗਏ ਦੋ ਤਿੰਨ ਸਾਲ ਇੱਥੇ ਰਹਿੰਦੀ ਨੂੰ, ਉਹਨੂੰ ਥੋੜਾ ਜਿਹਾ ਜ਼ਿਆਦਾ ਨੌਲੇਜ ਆ। ਜਿੱਦਾਂ ਕਿੱਦਾਂ ਕਿ ਸਾਰਿਆਂ ਨੂੰ ਵੱਧ ਭਗਾਈ ਉਹ ਕੁੜੀ ਨੇ ਕਰੀ ਆ, ਉਹ ਟ੍ਰੇਨ ਤੇ ਚੜ ਜਾਂਦੀ ਆ, ਬਸ ਹੱਥ ਨੇ ਆਉਂਦੀ
ਮੇਰੇ ਕੋਲ
और ये असाइनमेंट भी खुद बनाती है।
ਆ ਟ੍ਰੇਨ ਤੇ, ਸਾਰਾ ਏਰੀਆ ਸਾਣ ਕੇ ਫੇਰ ਆਉਂਦੀ ਆ, ਤਾਂ ਕਰਕੇ ਉਹਨੂੰ ਸਾਰੇ ਕੱਲੇ ਕੱਲੇ ਦਾ ਕਾਲਜ ਪਤਾ ਵੀ ਕਿਹੜਾ ਕਿੱਥੇ
ਅਸੀਂ ਅਫਗਾਨ ਆ,
ਤੈਨੂੰ ਮੈਂ ਕੱਲ ਨੂੰ ਮੈਂ ਮੈਂ ਤੈਨੂੰ ਕੱਲ ਨੂੰ ਕਾਲਜ ਜਾ ਲੈ ਕੇ ਡੇਢ ਵਜੇ ਘੰਟੇ ਕਲਾਸ ਹੁੰਦੀ।
ਕਿਹੜੇ। ਓਕੇ ਓਕੇ, ਮੈਂ ਤਾਂ ਵਿਹਲੀ ਹੁੰਨੀ ਆ, ਚੱਲਾਂਗੇ।
ਬਈ ਅਰਸ਼ ਦਾ ਫਿਰ ਸਾਨੂੰ ਅਸੀਂ
ਅਰਸ਼ ਤਾਂ ਫਿਰ ਬਈ ਐਵੇਂ ਹੀ ਆ, ਅਰਸ਼ ਤਾਂ ਬਈ ਫਿਰ ਐਵੇਂ ਹੀ ਆ, ਆਈ ਕਰੂਗੀ, ਜੱਟਾਂ
अर्श की चढ़ाई है फिर, अर्श की चढ़ाई है, अर्श की चढ़ाई है।
ਅਰਸ਼ ਆਈ ਕਰੂਗਾ,
ਦੀ ਕੁੜੀ ਆ, ਜੱਟਾਂ
हाँ
ਕਰੂਗਾ।
ਦੀ ਕੁੜੀ ਗਾ।
अड़ब कुड़ी अड़ब
ਚਲੋ ਚੱਲੀਏ ਯਾਰ, ਆ ਜਾਓ।
ਚਲੋ ਚਲੋ, ਲੈਟਸ
अड़ब।
ਅਸੀਂ ਚੱਲ
ਗੋ।
चलो
ਰੋਟੀ ਖਾ ਲਈ ਆ।
ਦੇਖੋ ਇੱਥੇ ਹੋ ਰਿਹਾਗਾ ਫੋਟੋ ਸ਼ੂਟ।
ਇਹ ਮੈਂ ਮੇਰੀ ਫੋਟੋ ਕਰ ਇੱਕ।
ਮੇਰੀ ਆਇਰੇ ਜਿਹਦੇ ਚ ਖਿੱਚ ਦੇ ਇੱਕ।
ਮਤਲਬ ਅਸੀਂ ਘੁੰਮਣ ਦਾ ਹਜੇ ਕੋਈ ਵਾਇਦਾ ਹੀ ਨਹੀਂ ਕਿਉਂਕਿ ਚਾਰ ਵਜੇ ਹਨੇਰਾ ਹੋ
ये कितनी बढ़िया आई है फोटो वाली।
ਪਹਿਲਾਂ ਆਹੀ ਕਰ, ਪਹਿਲਾਂ ਆਹੀ ਕਰ।
ਜਾਊਗਾ, ਪਰ ਇੱਥੇ ਟਾਈਮ ਪੂਰਾ ਹੋ ਜੂ ਲੱਗਦਾ। ਕੋਈ ਕਹਿ ਦਿੰਦਾ ਮੇਰੀ ਫੋਟੋ ਖਿੱਚ, ਕੋਈ ਕਹਿ ਦਿੰਦਾ ਮੇਰੀ ਫੋਟੋ ਖਿੱਚ। ਆ ਹੈਗਾ ਫੋਟੋਗ੍ਰਾਫਰ। ਇਹ ਫੋਟੋ ਕਿਉਂ ਖਿੱਚ ਰਿਹਾ ਬਾਈ ਤੂੰ? ਐਵੇਂ ਦੱਸੀ, ਕਿਸ ਲਾਲਚ ਚ ਆ ਕੇ,
ਇਹ ਰਿੱਕੀ ਸਾਰੀ ਚੱਲ
ਨੀਚੇ ਲੈ ਕੇ ਚਾਹਾਂ ਤਾਈ।
ਕਿਸ ਲਾਲਚ ਚ ਆ ਕੇ? ਮੇਰੀ ਗੱਲ ਸੁਣ, ਕਿਸ ਲਾਲਚ?
चार दिन की रोटी इन्हीं से बनवाऊंगा।
ਚਲੋ ਚਲੋ, ਬਸ ਆ ਜਾਓ ਹੁਣ।
ਓਕੇ ਬਾਏ, let's go.
ਪਰਮਵੀਰ,
ਬਸ ਬਸ, ਸੁਣਨੀ ਨਹੀਂ ਪਰਮਵੀਰ,
ਕਲਾਸ।
ਚਲੋ ਚਲੋ, let's go Manpreet, ਆ ਜਾਓ।
ਜਾਵਾਂ, ਸੁਣਨੀ ਨਹੀਂ, ਸੁਣਨੀ ਨਹੀਂ। ਚਲੋ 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 ਚਲੋ, ਅਸੀਂ ਜਾਂਦੇ ਹਾਂ।
ਚਲੋ ਤੁਸੀਂ ਆ ਜਾਓ, ਅਸੀਂ ਚੱਲਦੇ।
ਬਾਏ, ਟਾਟਾ, ਬਾਏ, ਟਾਟਾ।
ਬਾਏ ਬਾਏ।
ਇੱਥੇ ਦੇਖਿਓ ਵੀਚਾ। ਕੋ ਗਾਇਸ, ਹੁਣ ਅਸੀਂ ਜਾ ਰਹੇ ਹਾਂ ਬੱਸ ਸਟੈਂਡ ਜਿੱਥੋਂ ਅਸੀਂ ਨੇ ਬੱਸ ਲੈਣੀ ਆ। ਦੇਖੋ ਮਤਲਬ ਉਹ ਆ ਰਿਹਾ ਜਿਹੜਾ ਬੰਦਾ ਚੱਲਦਾ, ਹੁਣ ਅਸੀਂ ਇੱਥੋਂ ਦੀ ਕ੍ਰਾਸ ਕਰ ਸਕਦੇ ਆ। ਨਹੀਂ ਉਹ ਜਿਹੜੇ ਅੱਗੇ ਬਟਨ ਆਉਣਗੇ ਖੰਭੇ ਤੋਂ, ਉਹ ਵੀ ਦੱਬਣੇ ਪੈਂਦੇ ਆ। ਵੈਸੇ ਵੀ ਆ ਜਾਂਦਾ ਹੈ ਥੋੜੇ ਕੁ ਟਾਈਮ ਬਾਅਦ। ਬਸ ਜਦੋਂ ਇਹ ਆਉਂਦਾ ਹੁੰਦਾ ਉਦੋਂ ਆਪਣੇ ਕ੍ਰਾਸ ਕਰਨਾ ਹੁੰਦਾ ਆ ਵਾਲੇ। ਫਿਰ ਆਪਾਂ ਵਾਈਟ ਪੱਟੀਆਂ ਤੇ ਕ੍ਰਾਸ ਕਰਨਾ ਹੁੰਦਾ, ਵਾਈਟ ਪੱਟੀਆਂ ਦੇ ਉੱਤੋਂ ਨਹੀਂ ਜਾਣਾ ਹੁੰਦਾ। ਐਂਡ then ਉਹ ਸੀਗਾ ਬੱਸ ਸਟੈਂਡ।
ਆਹ ਦੇਖੋ ਇਹਦੇ ਬਲੌਗ।
ਤੇ ਆ ਇੱਧਰ ਮੈਡਮ ਸਟ੍ਰੀਕਾਂ ਦੇ ਜ਼ੋਰ ਦੇ ਰੱਖਿਆ।
ਅੱਜ ਕਹਿੰਦੇ ਅਸੀਂ ਕੈਨੇਡਾ ਦਾ ਪਹਿਲਾ ਵਲੌਗ ਪਾਵਾਂਗੇ ਚੈਨਲ ਕਿਹੜਾ ਮਨਪ੍ਰੀਤ ਆਏਗੀ।
ਤੇ ਉਹ ਜਿਹੜਾ ਸਾਹਮਣੇ ਤੁਹਾਨੂੰ ਦਿਖਦਾ ਉਹ ਖੰਭਾ ਆ ਜਿਹਤੇ ਟੀ ਲਿਖਿਆ, ਜੇ ਆਪਾਂ ਉੱਥੇ ਖੜਾ ਖੜੇ ਰਵਾਂਗੇ, ਮਤਲਬ ਜੇ ਉਧਰ ਪਾਸੋਂ ਦੀ ਤਾਂ ਬੱਸ ਖੜੂਗੀ, ਨਹੀਂ ਖੜਦੀ ਨਹੀਂ। ਮਤਲਬ ਜੇ ਆਪਾਂ ਅੰਦਰ ਬੈਠੇ ਆ ਵੀ ਟਾਈਮ ਹਜੇ ਰਹਿੰਦਾ ਬੱਸ 'ਚ, ਵੀ ਬੱਸ ਨੇ ਖੜਨਾ ਨਹੀਂ ਜੇ ਆਪਾਂ ਖੰਭੇ ਕੋਲੇ ਨਹੀਂ ਖੜੇ। ਮਤਲਬ ਆਹ ਖੰਭੇ ਖੜ ਕੋਲੇ ਖੜਨਾ ਜ਼ਿਆਦਾ ਜ਼ਰੂਰੀ ਆ ਜੇ ਬੱਸ ਤੇ ਚੜਨਾ। ਹਾਂਜੀ ਗਾਇਸ, ਇਹ ਕਾਲਜ 'ਚ ਕਲਾਸਾਂ ਨਹੀਂ ਲਾ ਕੇ ਆਈ, ਬਸ ਇੱਥੇ ਰੋਟੀਆਂ ਖਾਣ ਆਈ ਹੈ। ਟਿੰਮ ਤੇ ਬਹਿ ਕੇ ਲੰਚ ਕਰ ਰਹੀ ਹੈ ਇਹ ਆਪਦਾ। ਕਲਾਸ ਲਾ ਕੇ ਨਹੀਂ ਆਈ।
ਪੈਸੇ ਬਚਾ ਰਹੇ ਹਾਂ ਅਸੀਂ ਚੱਲ।
ਕਲਾਸ ਲਾਈ ਪਹਿਲਾਂ? ਕਲਾਸ ਦਾ ਸਿਰਫ ਬਾਹਰ ਵੀ ਨਹੀਂ ਦੇ ਕੇ ਆਈ, ਲੱਭੀ ਹੋਈ ਨਹੀਂ ਕਲਾਸ, ਗੇੜਾ ਦੇ ਕੇ ਆ ਗਈ ਕਾਲਜ। ਨੇੜੇ ਆ ਕਾਲਜ ਵੀ ਇੱਥੇ ਟਿੰਮ ਦੇ ਨਾਲ। ਕਿੱਦਾਂ ਦਾ ਲੱਗ ਰਿਹਾ ਸੁਮਨ ਕਲਾਸ ਲਾ ਕੇ? ਕਿ ਬਹੁਤ ਨਾਈਸ ਆ।
ਕਾਫੀ ਬਹੁਤ ਜ਼ਿਆਦਾ
ਬਸ ਇਹੀ ਪੀਣਾ ਹੀ ਸੀ, ਇੱਕ ਆ ਰੋਟੀ ਘਰੋਂ ਪੈਕ ਕਰਕੇ ਇੱਥੇ ਖਾਣ ਆਈ ਸੀ।
ਨਿਆਰੇ ਹੱਥ ਆਉਂਦਾ ਕਿ ਜਾਣ ਦਾ।
ਹੂੰ ਜਾ ਚਲੋ ਠੀਕ ਹੈ, ਹੁਣ ਅਸੀਂ ਜਾਵਾਂਗੇ ਘੁੰਮਣ। ਕਿੱਥੇ ਚੱਲਾਂਗੇ?
ਦਾਦੀ
ਠੀਕ ਆ, ਦੇਖਦੇ ਹਾਂ ਕਿੱਥੇ ਜਾਵਾਂਗੇ। ਸਾਡੇ ਨਾਲ ਜੋ ਹਮੇਸ਼ਾ ਹੁੰਦਾ ਹੁਣ ਵੀ ਉਹੀ ਹੋ ਰਿਹਾ।
ਕੋਈ ਸਾਰੀ
ਆਏ ਤਾਂ ਅਸੀਂ ਘੁੰਮਣ ਸੀ, ਪਤਾ ਨਹੀਂ ਕਿੱਧਰ ਨੂੰ ਤੁਰ ਪਏ।
ਕਹਿੰਦੇ ਆਵਾਂਗੇ ਤੇਰੇ ਸ਼ਹਿਰ ਕੁੜੇ,
ਘਰੋਂ ਆਏ ਕਹਿ ਕੇ ਤੁਰ ਦਿੰਦੇ ਆ ਵੀ ਘੁੰਮਣ ਜਾਵਾਂਗੇ, ਪਰ
ਤੇਰੀ ਪਾਰਟੀ
ਕਹਿੰਦਾ ਆਵਾਂਗੇ ਸ਼ਹਿਰ ਵੀ ਤੇ ਸ਼ਕਲ
ਚਲੋ।
ਤੇ ਉਹ ਸਾਨੂੰ ਬੰਦਾ ਆਪਦਾ ਕੰਮ ਦਿਖਾਉਣ ਜਾ ਰਿਹਾ
ਦਿਖਾ ਕੇ ਵੀ ਜਾਵਾਂਗੇ।
ਦੁਪੱਟਾ ਤੇਰਾ ਬੈਰ ਨੇ ਪਰ
ਜਿੱਥੇ ਸ਼ਿਫਟਾਂ ਲਾ ਰਹੇ। ਇਹਦੇ ਇਹਦੇ ਗਾਣਾ ਯਾਦ ਆਇਆ। ਕੀ ਰਿਹਾ, ਕਿਹੜਾ ਗਾਣਾ ਆਇਆ?
ਦੁਪੱਟਾ ਤੇਰਾ ਬੈਰ ਨੇ,
ਨਾ ਨਾ, ਉਹ ਵਾਅਦੇ ਸਾਰੇ ਚਾਈਨਾ ਦਾ ਸਮਾਨ ਨਿਕਲੇ,
ਸੱਜਣ ਪਿਆਰੇ ਬੇਈਮਾਨ ਨਿਕਲੇ, ਵਾਦੇ
ਸੱਜਣ ਜ਼ਹਿਰ ਬੇਈਮਾਨ ਨਿਕਲੇ,
ਵਾਅਦੇ ਸਾਰੇ।
ਸਾਰੇ ਚਾਈਨਾ ਦਾ ਸਮਾਨ ਨਿਕਲੇ, ਉਹ ਬੈਰੀ ਫਿਰਦੇ
ਦਾ ਸਮਾਨ ਨਿਕਲੇ ਤੇ ਗਾਹਾਂ ਗਾਹਾਂ ਬੈਠ ਫਿਰਦੇ।
ਉਹ ਕੰਮ ਵਾਲਾ ਬੰਦਾ ਮੂਹਰੇ ਜਾ ਰਿਹਾ, ਅਸੀਂ ਪਿੱਛੇ ਪਿੱਛੇ।
ਮਨਾਉਂਦੇ ਕਾਦੀ ਪਾਰਟੀ।
ਅਸੀਂ ਉਹਦੀ ਹਾਇਰਿੰਗ ਸਟਾਪ ਕਰਨ ਜਾ ਰਹੇ ਹਾਂ। ਅਸੀਂ ਆਪਦਾ ਪੁੱਛਣ ਜਾ ਰਹੇ ਹਾਂ ਵੀ ਸਾਨੂੰ ਹਾਇਰ ਕਰ ਲਓ ਇਹਨੂੰ ਛੱਡ ਕੇ। ਦੇਖੋ ਕਿੱਧਰ ਰਹਿ ਗਿਆ।
ਗੋਰੀਏ ਤੂੰ ਗੋਰਿਆਂ ਦੀ ਗੇਮ ਸਿੱਖ ਗਈ।
ਅਸੀਂ ਕਰਕੇ ਆਵਾਂਗੇ are you guys hiring?
ਬਸ ਇਹਦਾ ਐਵੇਂ ਹੀ ਆ।
Okay Paramveer,
Paramvir Singh ਹੁਣ ਦੇਖੀ, ਹੁਣ ਦੇਖੀ, ਉਹ ਬੰਦੇ ਆਏ ਤਾਂ ਹੁਣ ਗਿਆ ਦੇ ਡਰ ਗਿਆ।
ਅਸੀਂ ਐਂ ਕਰਾਂਗੇ, are you guys
ਸੁਮਨ ਦਾ ਪ੍ਰਕੋਪ ਹੀ ਭੈੜਾ ਫਿਰ ਹਨਾ।
ਕੀ
ਮੈਂ ਕਿਹਾ ਹੁਣ ਉਹ ਬੰਦੇ ਆਏ ਤਾਂ ਤੁਰਿਆ, ਪਹਿਲਾਂ ਹੀ ਭੱਜ ਗਿਆ ਸੀ।
ਬਸ ਬਣ ਗਿਆ। ਚੱਲ ਮੀ ਗਾਟ ਸੋ ਗਾਇਸ, ਅਸੀਂ
ਅੱਛਾ, ਮੋਟਰ ਖੁੱਲੀ ਹੋਣਾ ਹੈ।
One o one three eight nine.
ਆਏ ਹਾਂ ਇੱਥੇ ਘੁੰਮਣ। ਅੱਠ ਦਾ ਉਹੀ ਐਜ਼ ਰੈਗੂਲਰ ਕਿ ਫੋਟੋਆਂ ਕਰ ਦੋ, ਫੋਟੋਆਂ ਕਰ ਦੋ।
ਤਿੰਨ ਅੱਠ ਨੌਂ ਅੱਠ ਸੱਤ।
ਫੋਟੋਆਂ ਫੋਟੋਆਂ ਹੀ, ਇਹਦਾ ਫੋਨ ਹੀ ਸਾਰਾ ਇਹਦੀਆਂ ਕੱਲੀਆਂ ਫੋਟੋਆਂ
ਹਾਂ, ਉਹ ਲੱਗ ਗਈ ਫੋਟੋਆਂ।
ओ चल चल चल
ਹਾਂ,
ਨੇ ਇਹਦੇ ਫੋਨ।
चल
ਉਹ ਵੀ ਐ ਨਹੀਂ ਵੀ ਸਿਰਾ ਸਿਰਾ।
ਜੇ ਨਾ ਤੁਸੀਂ ਨਾ ਫੋਟੋਆਂ ਕਰਾਈਆਂ ਤਾਂ ਤੁਹਾਨੂੰ ਭੰਨੂ ਮੈਂ।
ਮੈਂ ਤਾਂ ਨਹੀਂ ਕਰਾ ਰਹੀ ਤੂੰ, ਮੈਂ ਤਾਂ ਨਹੀਂ ਕਰਾ ਰਹੀ।
ਅਸੀਂ ਤਾਂ ਵੀ ਮਸਾ ਖੋ ਕੇ ਤੇ ਫੋਨ ਮਸਾ ਕਰਦੇ ਆ,
ਹਾਂ ਹਾਂ, ਬੜਾ ਲੈ
चल।
ਵੇਲਾ ਹੀ ਨਹੀਂ ਹੁੰਦਾ ਨਾ।
हाँ चल
ਅਰਸ਼ੀ ਮੇਰੇ ਨਾਲ ਤੇਰੀ ਯਾਰੀ ਆ, ਮੈਨੂੰ ਤਾਂ ਦਈ ਫੋਨ ਤੋਂ ਫੋਟੋਆਂ ਕਰਨ ਨੂੰ। ਆਏ ਨਹੀਂ ਗੱਲ ਬਣਦੀ, ਆਏ ਉਂਗਲਾਂ ਨਾ ਲੱਗ ਤੂੰ, ਉਂਗਲਾਂ ਨਾ, ਉਂਗਲਾਂ ਉਹਨਾਂ ਦੀਆਂ।
ਨਾ ਹੁਣ ਹੁਣ ਕਦੋਂ ਫੋਟੋ ਕਰਾਂਗੇ? ਅਸੀਂ ਕੋਈ ਉਂਗਲਾਂ ਤੇ ਨਹੀਂ ਚੜਦੇ ਅਸੀਂ ਬਈ ਨਾ ਅਸੀਂ ਕੀ ਆ, ਬ- ਅਸੀਂ ਪਰਿੰਦੇ ਆ, ਪਰਿੰਦੇ ਆ।
ਹਾਂ, ਕੀ ਆ ਤੂੰ? ਸਿੱਧੂ ਸਿੱਧੂ ਹੁੰਨੇ ਆ, ਸਿੱਧੂ ਹੁੰਨੇ ਆ।
ਹਾਂ, ਸਿੱਧੂ ਸਾਹਿਬ ਅਸੀਂ।
ਹਾਂ ਠੀਕ ਆ। ਪਤਾ ਨੀ ਕਿੱਧਰ ਲੈ ਕੇ ਜਾਊਗਾ ਐਡੀ ਦੂਰ, ਪਤਾ ਨੀ ਕੀ ਕਰਨ ਆਇਆ ਇਹ।
ਸਾਨੂੰ
चाहे ना टाइम निकलवाना वो मिल जाएगा, सिनेमा सिनेमा में दूसरी शॉप पे जाना पड़ेगा, इसीलिए तो बोला।
ਆ ਸੀ ਇਹਦਾ ਕੰਮ। ਹੂੰ ਦੇਖੋ ਸਾਰਾ ਕੁਛ ਆ ਖਾਣ ਨੂੰ, ਪਰ ਇਹ ਕੁਛ ਨਹੀਂ ਲੈ ਕੇ ਆਂਦਾ ਘਰੇ, ਕੰਜੂਸ ਬੰਦਾ। ਦੇਖੋ।
ਤੂੰ ਪੋਸਟ ਕਰਿਆ ਕਰਨਾ ਖਾਣ।
ਹਾਂ, ਤੈਨੂੰ ਖਾਣ ਨੂੰ ਦਿੰਦੇ ਨੀ? ਇੱਕ ਅੱਧਾ ਪੈਕਟ ਤਾਂ ਦੇ ਦਿਆ ਕਰ, ਚੱਕ ਲਿਆ ਕਰ।
ਹਾਂ, ਇੱਥੋਂ ਨਹੀਂ ਮਿਲਦਾ,
यहाँ पे फ्री नहीं मिलता, यहाँ पे सिर्फ एक टाइम का वो मिलता है, मील भी मिलता है।
ਦੇਖੋ ਦੇਖੋ, ਖਾਣਾ ਇੱਕ ਮੈਂ ਟਾਈਮ ਦਾ ਦਿੰਦੇ, ਕੋਈ ਨਾ ਹੌਲੀ ਹੌਲੀ ਤਿੰਨ ਟਾਈਮਾਂ
ਇੱਥੇ ਕੌਣ ਬਹਿੰਦਾ ਹੁੰਦਾ?
इसको तो ये दिलाओ तो, तो वो हुक्का पे ले ले हुक्का है, एक इस पे एक उस साइड।
ਤੇ ਆ ਜਾ। ਕਿੱਥੇ ਬੈਠਾ ਨਾ ਇੱਥੇ? ਆਹ ਚੇਅਰ ਤੇ ਉਹਨਾਂ ਦੀ। ਅੱਛਾ, ਦੋ ਜਾਣੇ ਹੁੰਦੇ ਆ।
हम्म हम नहीं, हमारा टाइम पे तो एक ही होता है
ਇਹੀ ਆ ਕਿ ਤੂੰ ਕਹਿੰਦਾ ਸੀ ਤਿੰਨ ਦੁਕਾਨਾਂ ਨੇ।
ਬੜਾ ਮੈਨੂੰ ਪਲਾਨ ਪਲਾਨ ਕਰ ਲੈ ਤਾਂ ਹੋ ਜਾ ਪੜੇ।
ना। इसकी ती- दो और दुकानें वो साइड है, उसमें फिर कभी दिखाऊंगा।
ਇੱਥੇ ਲੱਕੀ ਦਾ ਪਲਾਨ ਦਾ ਲਿਖਣਾ ਪਰਮਵੀਰ, where
हाँ
ਦੇਖੋ
is plan for Lucky ਔਰ ਚੈਟਰ?
हाँ, ਚੈਟਰ ਕੂਡੋ ਫਰੀडम बस।
ਓਏ ਹੋ, ਉਹ ਕਹਿੰਦਾ ਸੀ ਤੂੰ ਹੁੱਕੇ ਪਏ ਆ ਜਿਹੜੇ ਹੈ ਕਹਾਂ ਉਧਰ ਤੇ ਜਿੱਧਰ ਨੂੰ ਮੇਰਾ ਫੋਨ ਹੁੱਕਾ
Where is chatter plan? Oh, that is hookah. Hookah.
ਪਰ ਮੇਰੇ very set plan
There are so many ਹੁੱਕੇ।
ਦਿਖਾਇਆ ਜਾਵੇ, ਅਸੀਂ ਖਰੀਦਣਾ ਆ।
ਜਿੱਦਾਂ ਕਿ ਜੱਗ ਤੁਸੀਂ ਲਾਣਾ ਹੈ ਬਹੁਤ
ਹਾਂ
ਨਹੀਂ ਤੂੰ ਜੋ
ਗੁੱਡੇ ਆ,
ऊपर वाले बांग है, देख
ਤੂੰ ਬਲੌਗ ਚ ਕੁਛ ਚੱਜ ਦਾ ਸ਼ੂਟ ਕਰ ਲਾ
ਜਿੱਦਾਂ ਕਿੱਦਾਂ ਜਿੱਦਾਂ ਕਿੱਦਾਂ ਬਹੁਤ ਗੁੱਡ ਆ।
मैं समझाता हूँ, मैं बताता हूँ। देख ऊपर
ਨਾ, ਇਹ
ਜਾ,
वाले जो बांग है,
ਜਿਹਾ ਕੁਛ ਸ਼ੂਟ ਕਰਨਾ ਹੀ ਤੂੰ ਬਲੌਗ ਚ।
ਕਿੰਨੇ ਸੋਹਣੇ ਆ। ਆਪਾਂ ਸਜਾਵਟ ਵਾਸਤੇ ਰੱਖਣੇ ਆ,
ऊपर वाले बांग है वो एटी नाइन नाइनटी नाइन के, बीच
ਸਜਾਵਟ ਨਾ
ਸਜਾਵਟ ਵਾਸਤੇ ਰੱਖਣੇ ਆ।
वाले वो सेवेंटी
ਅਰਸ਼ ਗਲਤ ਨਾ
ਮੰਗ ਚੱਲ।
नाइन के, साइड वाले हैं ये सारे थर्टी नाइन फोर्टी नाइन के हैं, ये वाले हैं ये सारे twenty five thirty two ninety nine ऐसे
ਸਮਝ ਐਵੇਂ, ਸਜਾਵਟ ਵਾਸਤੇ। ਤੇਰੇ ਪ੍ਰਾਈਸ ਜ਼ਿਆਦਾ ਵਾ ਸਾਰੇ
ਇਹ ਇਹ
डिफरेंस है।
ਨਾ
ਇਹਨੂੰ ਪੀਂਦੇ ਕਿਵੇਂ ਆ?
इसके अंदर ना अ, जैसे कि इसके अंदर एक ब्लोअर होता है, जैसे ये होता है,
ਮੂਨ ਵਾਲੇ, ਇਹ ਮੂਨ ਵਾਲੇ।
ਅੱਛਾ ਅੱਛਾ, ਮੈਂ ਕਿਤੇ
ये लगाना होता है,
ਇਹ ਉਹਨੂੰ ਪਤਾ, ਉਹ ਦੇਖੋ ਦੇਖੋ ਕਿਹੜਾ
ਹਾਂ
ये ये लगाना होता है इसके अंदर ना, फिर वो चरस या फिर पाउडर भर के ना, तो
ਉਹ।
ਹਾਂ
इसके नीचे आग लगाते रहते हैं
ਜਾਣਕਾਰੀ ਦਿੰਦੇ ਹੋਏ
ਹਾਂ,
और इसका ऐसे करके वेप करते हैं, इसका भी
ਕਸਟਮਰਾਂ ਨੂੰ।
ਅੱਛਾ,
पफ होता है।
ਤੇਰੀ ਜੌਬ ਪੱਕੀ ਆ ਓਏ?
ਚਲੋ ਲੈਟਸ, ਇਹ ਜੌਬ ਹੈਗੀ ਆ।
ਕਿੰਨੀ ਪੇਮੈਂਟ ਚਾਹੀਦੀ ਆ
ਚਲੋ let's let's
बहुत है ये सारे चीजें हैं।
ਦੱਸ
let's go, let's go.
Let's go now.
If you want to buy something, you can grab that Oreo sandwich if you have.
ਬਸ, ਹੁਣ ਹੋਰ ਨਹੀਂ। ਦੇਖੋ,
मेरे पे पैसे हैं ना ये
ਇੱਕ ਮਿੰਟ, ਇੱਕ ਮਿੰਟ, ਮੈਂ ਠੀਕ ਹੈਗੀ
सब कुछ है अपने पास।
ਤੇ ਮੈਂ ਦਿਖਾਉਂਦੀ ਆ।
ਚਲੋ ਠੀਕ ਆ ਗਾਇਸ, ਇਹਦੇ ਸਟੋਰ ਚੋਂ ਬਾਹਰ ਨਿਕਲਦੀ ਹੈ।
Start ਹੋ ਜਾ।
ਆ ਹੁਣ ਬੀਚ ਦੇ ਅਹ, ਰਸਤੇ ਦੇ ਵਿੱਚ ਇਹਨਾਂ ਦੇ ਵਾਲ ਕਟਾਉਣੇ ਜ਼ਿਆਦਾ ਆ ਗਏ, ਉਹਨੇ ਹੇਅਰ ਕੱਟ ਕਰਾਉਣਾ।
Actually, uh, I'm looking for a buzz cut. Um, yeah, I'm actually I'm looking for a buzz cut. Uh, yeah, yeah.
Hi.
Okay.
ਹਾਏ, ਦੇਖ।
ਲੈ ਜਾ ਬੜਵਾ ਹੋ ਲੈ ਵਾਲ, ਵੀਡੀਓ ਵੀਡੀਓ ਬਣਾਣੀ
ਆਓ।
ਓਕੇ, ਹਾਂਜੀ, ਤੇ ਪਰਮਵੀਰ ਆਪਦਾ ਕੱਟ ਕਰਾ ਰਹੇ ਆ। ਉਹਨਾਂ ਨੇ ਸਾਨੂੰ ਵੀਡੀਓ ਨਹੀਂ ਬਣਾਉਣ ਦਿੱਤੀ, ਬਾਰੇ ਕਰਤਾ।
ਕਹਿੰਦੇ ਬੰਦ ਕਰੋ।
ਹਾਂ, ਬੰਦ ਕਰੋ ਕਹਿੰਦੇ। ਅਸੀਂ ਕਿਹਾ ਵੀ ਅਸੀਂ blogger high level you know, ਕਹਿੰਦੇ ਨਹੀਂ, ਫਿਰ ਵੀ ਬੰਦ ਕਰੋ।
ਕਹਿੰਦੇ ਨਹੀਂ ਚੱਲਦੇ।
ਨਹੀਂ ਚੱਲ ਫਿਰ ਪਰਮਵੀਰ ਆਪਦਾ ਕੱਟ ਕਰਾ ਰਹੇ ਆ। ਹੁਣ ਅਹ, ਸੁਮਨ ਜੀ ਨੇਲ ਐਕਸਟੈਂਸ਼ਨ ਬਾਰੇ ਪੁੱਛਣ ਆਏ ਸੀ।
ਮਤਲਬ ਪੁੱਛਣ ਜਾ ਰਹੀ ਹਾਂ ਮੈਂ ਇਸ ਤਰ੍ਹਾਂ।
ਉਹ ਵੈਸੇ ਹੀ ਟਾਈਮ ਪਾਸ, ਕਿਉਂਕਿ ਹਾਂ, ਬਸ ਦੇਖਣ ਆਇਆ ਕਿਉਂਕਿ ਇਹ ਇੱਥੇ ਅਸੀਂ ਪਹਿਲੀ ਵਾਰ ਆਏ ਤੇ ਸੋਹਣਾ ਆ, ਕਾਫੀ ਸੋਹਣਾ ਆ ਨਾ।
ਹਾਂ, ਅਸੀਂ ਉੱਥੇ ਬੋਰ ਹੋ ਰਹੇ ਸੀ। ਹਾਂ, ਯੈਸ, ਬਹੁਤ ਲਾਈਕ ਇਹ ਪੁਰਾਣਾ ਆ, ਜਿੱਦਾਂ ਆਪਾਂ ਕਹਿ ਦਈਏ ਪੁਰਾਣਾ ਕੈਨੇਡਾ ਆ।
ਹਮ, ਲੱਗਦਾ ਵੀ ਕੈਨੇਡਾ ਆ ਹਨਾ, ਸਰੀ ਤਾਂ ਪਿੰਡ ਹੀ ਲੱਗਦਾ ਵੀ ਪਿੰਡ ਹੀ ਫਿਰਦੇ ਆ, ਸਰੀ ਪਿੰਡ ਮਿੱਤਰਾਂ ਦਾ।
ਯਾ, ਸਰੀ ਪਿੰਡ ਮਿੱਤਰਾਂ ਦਾ।
ਚਲੋ ਚੱਲੀਏ ਵੀ। ਓ ਮੀ your hair cut. ਇਹ ਹੁਣੀ ਤਾਜ਼ਾ ਤਾਜ਼ਾ ਹੇਅਰ ਕੱਟ ਕਰਵਾ ਕੇ ਨਿਕਲਿਆ, ਦੇਖੋ
ਲੱਗਦਾ ਨਾ ਹੁਣ ਲੱਗਦਾ ਨਾ ਗੁੱਡ ਬੋਏ।
ਬੜਾ ਆ ਕੱਟ ਨਹੀਂ ਸੋਹਣਾ ਪਾਇਆ ਹਨਾ।
ਮਸਾਂ ਸੁਰਤ ਆਈ ਆ।
क्या?
ਦਿਖਾਈ ਮਾੜੇ ਹੇਅਰ ਕੱਟ ਦਾ ਦਿਖਾ ਦੇ,
ਆ ਆ ਚੀਜ਼ ਨਾ ਆ ਚੀਜ਼ ਆ ਸੁੱਟ ਕੇ ਇੱਥੇ ਆਏ।
हाँ वो होएगी, रुक जा।
ਹੇਅਰ ਕੱਟ ਦਿਖਾ।
ਬਹੁਤ
ਹਾਂ ਠੀਕ ਆ।
मर्सिडीज खड़ी है, हॉर्न मार देगी, जल्दी चलो, टाइम हो गया।
ਠੰਡ ਲੱਗਣ ਲੱਗ ਗਈ ਯਾਰ ਮੈਨੂੰ ਤਾਂ।
ਹੁਣ ਅਸੀਂ ਜਾ ਰਹੇ ਹਾਂ ਬੀਚ ਤੇ
ਬੜਾ ਲਾਈਨ ਨਾਲ
ਮੈਨੂੰ ਠੰਡ ਲੱਗਣ ਲੱਗ ਗਈ।
ਇਸ ਟਾਈਮ।
ओए उसे स्प्रे मार दी बालों में,
ਮੈਨੂੰ ਵੀ ਲੱਗਣ ਲੱਗੀ। ਚੁੱਪ ਕਰਕੇ ਤੁਰਿਆ।
ਹੁਣ ਹਵਾ ਚੱਲ ਪਈ।
तभी नहीं हिल रहे बाल।
ਗਰਮੀ ਚ ਪਾਉਂਦਾ ਦਾ ਮੱਚ ਜਾਊ।
ਕਿੱਡੀ ਕੁ ਦੂਰ ਹੈ ਇੱਥੋਂ?
ओए ठंड पड़ गई बे।
ਨਹੀਂ ਹੋਰ ਬਈ ਠੰਡ ਲੱਗੂ, ਚਲੋ ਚੱਲੀਏ।
ਇੱਕ ਪਾਏ ਵੀ ਕੱਪੜੇ ਇਹੋ ਜਿਹੇ ਆਪਣੇ।
ਫਾਈਨਲੀ ਅਸੀਂ ਪਹੁੰਚ ਗਏ ਹਾਂ English Beach ਤੇ।
शिप देख रही है, शिप्स
ਦੇਖੋ ਵਿਊ ਗਾਇਸ,
इतनी बड़ी शिप्स आज तक मैंने
ਹਾਏ, ਤੁਹਾਨੂੰ ਨਾ ਉਹ
ਦੇਖੋ
लाइव नहीं देखी।
ਪਤਾ ਨਹੀਂ ਕੀ ਹੈਗਾ।
ਮੈਂ ਵੀ ਨਹੀਂ ਦੇਖੀ, ਮੈਂ ਤਾਂ ਕੱਲੀ ਫਿਲਮ 'ਚ ਦੇਖੀ ਆ।
ਦੇਖੋ ਦੇਖੋ, ਫੋਟੋ ਸ਼ੂਟ ਚੱਲ ਰਿਹਾ ਇੱਧਰ।
ਕੈਨੇਡਾ ਪਲੇਸ ਚਲੋ ਉੱਥੇ ਵਾਲੀਆਂ
ਇਹ ਇੰਨੇ ਜ਼ਿਆਦਾ ਖੁਸ਼ ਤਾਂ ਹੋ ਰਹੇ ਨੇ ਵੀ ਆਪਾਂ ਪਤਾ ਰਹੇ ਹਾਂ ਇੱਥੇ।
नहीं नहीं शिप शिप नहीं देखनी मेरे को, यही देखना। ओए मेरी फोटो खींच, फोटो खींच, फोटो खींच। ये पकड़, ये
ਬਸ ਅੱਜ
ਬਸ ਬਸ, ਹੋ ਗਏ ਪਾਗਲ
ये ये पकड़।
ਹੋ ਗਏ ਹੋ ਗਏ।
ਹੋ ਗਏ, ਦਿਮਾਗ ਹਿੱਲ ਚੁੱਕਿਆ ਬੁਆਏ ਦਾ। ਹੇਅਰ ਕੱਟ ਕਰਾ ਕੇ, ਹੇਅਰ ਕੱਟ ਕਰਾ ਕੇ ਅੱਧਾ ਕੁ ਦਿਮਾਗ ਕੱਟਿਆ ਗਿਆ ਹੈ।
ਉਹਨਾਂ ਦੇ ਵਾਂਗੂ ਖੜ ਜਾ।
ਦੇਖੀ, ਹਾਂ, very good, nice nice nice.
ਬਸ ਫੋਟੋ ਫੋਟੋ ਵੇਟ ਕਰਾ।
ਚੱਲ ਚੱਲ।
ਹੋ ਗਾਇਸ, ਵਿਊ ਚੈੱਕ ਕੀਤਾ ਜਾਵੇ, ਦੁਆ ਤਾਂ ਰਾਤ ਹੋਣ ਵਾਲੀ ਹੋਈ ਆ ਬਸ।
भेड़ी क्या है?
ਹਾਏ ਓਏ,
टाइम कितना हो गया? टाइम टाइम टाइम, मुझे टाइम बताओ।
ਦੇਖੋ ਦੇਖੋ ਜਿੱਦਾਂ ਕਿੱਦਾਂ ਕਿ
ਛੇ ਚਾਰ ਵਜੇ ਨਾਲ ਆ।
चार बजने वाला, ठीक है
ਕੰਮ ਤੇ ਜਾ ਕੇ ਸਿੱਧਾ।
ना? दिमाग खराब है, दस बजे की शिफ्ट में छह बजे चला जाऊंगा। अभी हम घर जाऊंगा, नहाएगा।
ਸੋ ਗਾਇਸ, ਇਹ ਥੋੜਾ ਚਾਅ ਜ਼ਿਆਦਾ ਕਰਕੇ, ਜਿੱਦਾਂ ਕਿ ਥੋੜਾ ਜ਼ਿਆਦਾ ਚਾਅ ਕਰ ਗਏ, ਜ਼ਿਆਦਾ ਚਾਅ ਕਰ ਗਏ ਉਹ।
ਹਾਂ, ਇਹ ਪੰਜਾਬੀ ਫਿਰ ਥੋੜਾ ਜ਼ਿਆਦਾ ਚਾਅ ਕਰ ਜਾਂਦੇ ਆ।
ਅੱਜ ਤਾਂ ਵੀਡੀਓ ਬਣਾਉਣਾ ਨਹੀਂ ਹਟਦੀ, ਅੱਜ ਤਾਂ ਵੀਡੀਓ ਨਹੀਂ ਬਣਾਉਣਾ ਹਟਦੀ,
ਹਾਂ, ਉਹ ਪਾਗਲ ਹੋ ਰਹੇ, ਪਾਗਲ ਹੋ ਰਹੇ, ਦਿਮਾਗ 'ਚ ਫਰਿਆ। ਦੇਖੋ ਜ਼ਿਆਦਾ ਕਾਲੀਆ ਇਹਨਾਂ ਨੂੰ।
ਅੱਜ ਤਾਂ ਵੀਡੀਓ ਹੀ ਨਹੀਂ ਬਣਾਉਣਾ ਹਟਦੀ ਗਾਇਸ। ਉਹ ਤਾਂ ਫਿਰ ਡੈਡੀ ਨੂੰ ਦਿਖਾਊਗਾ ਨਾ।
ਹਾਂ ਹਾਂ, ਡੈਡੀ ਨੂੰ ਫਿਰ ਇੰਡੀਆ ਸ਼ੋਅ ਕਰਨ ਆਇਆ ਨਾ ਵੀ ਪਾਣੀ ਇਹੋ ਜਿਹੇ ਰੰਗ ਦਾ ਹੁੰਦਾ।
ਹਾਂ ਹਾਂ, ਕੈਨੇਡਾ ਫਿਰ ਪਾਣੀ ਇਹੋ ਜਿਹੇ ਰੰਗ ਦਾ ਹੁੰਦਾ।
ਹਾਂ, ਇਹੋ ਜਿਹੇ ਰੰਗ ਦਾ ਹੁੰਦਾ। ਤੇ ਆਹ ਹੋ ਗਈ ਸਾਡੀ ਐਂਟਰੀ।
ਵੈਸੇ ਇਹਦੇ ਵਿੱਚ ਵੀ ਗਏ ਹੋਏ ਆ ਹਨਾ
ਉਹ ਤਾਂ ਗਰਮੀਆਂ ਚ ਆਉਣ ਦਾ ਮਜ਼ਾ ਆਵੇ ਹਨਾ।
ਗਰਮੀਆਂ 'ਚ। ਹਾਂ, ਗਰਮੀਆਂ ਚ ਆਈ ਸੀ ਵੈਸੇ ਅਸੀਂ ਤੇ ਫਿਰ ਲੱਗੇ ਅਰੇ ਇਹ ਇਹਨਾਂ ਨੂੰ ਜਾਣਦੇ, ਇਹਨਾਂ ਨੂੰ ਜਾਣਦੇ।
ਗੱਲ ਕਰ, ਹੁਣ ਠੰਡ ਜ਼ਿਆਦਾ ਲੱਗੂਗੀ। ਗੱਲ ਕਰ ਇਹ।
ਆਪਾਂ ਉਹ ਉਧਰ ਵਾਕ ਕਰਕੇ ਆਉਣੇ ਆ ਸਾਰੇ ਕਿਤੇ।
ਹਾਂ ਹਾਂ ਹਾਂ, ਸਾਰੇ ਕਿਤੇ ਘੁੰਮ ਕੇ ਆਵਾਂਗੇ। ਉਹ ਦੇਖੋ ਗਾਇਸ, ਜਹਾਜ਼, ਫੈਰੀ ਕਹਿੰਦੇ ਨੇ ਇਹਨਾਂ ਨੂੰ।
ਇਹ ਫੈਰੀਆਂ ਛੋਟੀਆਂ ਹੁੰਦੀਆਂ ਇਹ।
ਅੱਛਾ
ਹਾਂ, ਫੈਰੀਆਂ ਇਹ ਹੁੰਦੀਆਂ, ਜਿਹੜੀਆਂ ਦੂਸਰੀਆਂ ਹੁੰਦੀਆਂ ਉਹ ਛੋਟੀਆਂ, ਉਹਨਾਂ ਨੂੰ ਕੁਝ ਹੋਰ ਕਹਿੰਦੇ ਆ।
ਅੱਛਾ, ਦੇਖੋ ਇੱਥੇ ਘਰ ਲੈਣਾ ਆਪਾਂ, ਵਿਚਾਲੇ ਘਰ ਲਵਾਂਗੇ, ਵਿਚਾਲੇ ਹੀ ਪਾਵਾਂਗੇ।
ਅੱਛਾ, ਆ ਚੱਲੀਏ। ਕਿੱਥੇ ਜੇ ਲਵਾਂਗੇ? ਉਹ ਫੈਰੀ ਦਾ ਆ ਜਾ, ਆ ਜਾ ਮਨਪ੍ਰੀਤ, ਬਸ ਇੱਥੇ ਨਹੀਂ, ਇੱਧਰ ਚੱਲ।
ਦੇਖੋ ਪਹਿਲਾਂ ਉਧਰ ਨੂੰ ਤਾਂ ਚੱਲੀਏ, ਦੇਖ ਤਾਂ ਲਈਏ ਮਾੜਾ ਜਿਹਾ।
ਚਲੋ ਗਾਈ ਓਏ,
ਆ ਜਾ ਵੀ, ਫਿਰ ਜਾਇਆ ਨਹੀਂ ਜਾਣਾ ਕੋਲੇ।
ਆ ਜਾਓ ਯਾਰ ਕੋਲੇ ਫੋਟੋ ਖਿਚਾਉਣੀ ਆ, ਮੁੜ ਕੇ ਹਨੇਰਾ ਹੋ ਜਾਊਗਾ।
ਜਾ ਜਾ ਮਾਂ, ਉਹ ਦੇਖੋ ਕੁੱਤਾ, ਰੇਸ ਲੱਗ ਰਹੀ ਆ ਬਈ ਇੱਧਰ।
ਆ ਦੇਖ ਕੁੱਤੇ ਮੇਰੇ ਸਾਹਮਣੇ ਲੱਗ ਰਹੇ।
ਲੈ ਇੱਥੇ ਕੁੱਤੇ ਘੁੰਮਣ ਆਏ ਨੇ।
ਇਹ ਦੇਖ ਉਹ ਕੁਛ, ਇਹ ਇਹ ਇੱਥੇ ਨਾ ਕਾਸਲ ਬਣਾਉਣ ਵਾਲਾ, ਇਹ ਕਾਸਲ ਬਣਾਉਂਦੇ ਹੁੰਦੇ ਉਹਰੇ ਗੋਰੇ ਜੇ।
ਅਰਸ਼, ਇੱਥੇ ਕੁੱਤੇ ਘੁੰਮਣ ਆਏ ਨੇ। ਜਾ ਦੇਖੋ ਗਾਇਸ, ਗੱਲ ਕਰ ਠੰਡ ਥੋੜੀ ਜਿਹੀ ਜ਼ਿਆਦਾ ਲੱਗ ਰਹੀ ਹੈ ਕਿਉਂਕਿ ਹਵਾ ਪਤਾ ਨਹੀਂ ਕਿਉਂ ਜਦੋਂ ਅਸੀਂ ਬੀਚ ਤੇ ਵਗਦੀ ਹਵਾ ਇੰਨੀ ਜ਼ਿਆਦਾ ਠੰਡ ਹੋ ਜਾਂਦੀ ਆ ਨਾ।
ਮੈਂ ਤਾਂ ਪਾਣੀ ਨਾ
ਮਤਲਬ ਹਜੇ ਤਾਂ ਅਸੀਂ ਥੋੜਾ ਟਾਈਮ ਨਾਲ ਆ ਗਏ, ਨਹੀਂ ਅਸੀਂ ਹਨੇਰੇ ਜਾਂਦੇ ਹੁੰਦੇ ਆ, ਮਤਲਬ ਕੁਛ ਨਹੀਂ ਦੀਂਦਾ ਹੁੰਦਾ ਤੇ ਪਰ ਹੁਣ ਅੱਜ ਹਜੇ ਦੇਖਣ ਲਾਇਕ ਹੈਗਾ ਵਿਊ। ਦੇਖੋ ਮਜ਼ੇ ਹੀ ਮਜ਼ੇ ਆ ਭਾਈ। ਇੱਧਰ ਮਾੜਾ ਜਿਹਾ ਪੋਜ ਚੈੱਕ ਕੀਤਾ ਜਾਵੇ ਮੁੰਡੇ ਦਾ।
ਮਤਲਬ ਆਪਾਂ ਨੇ ਪਹਿਲੀ ਪਹਿਲੀ ਵਾਰ ਦੇਖਿਆ ਫੋਟੋ ਨਹੀਂ ਇੱਥੇ ਬਹਿ ਕੇ ਕਦੇ।
ਦੇਖੋ ਗੋਰੀ ਤੇਰੀ ਘੜੀ ਦੀ ਫੈਨ ਹੋ ਗਈ ਸੀ,
ਹਾਂ,
ਮੇਰੀ ਸਾਡੀ ਫੋਟੋ ਕਰੀ।
ਕੀ ਕਹਿੰਦੀ ਸੀ? ਕਰਦੇ ਇਹਨਾਂ ਦੀ। ਹੁਣ ਜਿੱਦਾਂ ਕਿਦਾਂ ਕਿ ਲੀਵ ਦਾ ਟਾਈਮ ਹੋ ਗਿਆ ਆ, ਮੀਂਹ ਪੈਣ ਲੱਗ ਗਿਆ ਆ,
ਖਿੱਚਦੀ ਪਾਸੇ ਹੋਣੇ ਦੀ, ਪਾਸੇ ਜਾਣੇ ਦੀ ਖਿੱਚਾਂ, ਪਾਸੇ ਜਾਣੇ ਦੀ ਖਿੱਚਣੀ ਆ।
ਇੱਕ ਮਿੰਟ, ਸਿੰਗਲ ਕਰੀ ਉਹਦੀ।
ਸਾਰੇ ਨਵੇਂ ਕੱਪੜੇ ਖਰਾਬ ਹੋ ਜਾਣਗੇ ਸਾਰਿਆਂ ਦੇ, ਤਾਂ ਕਰਕੇ ਹੁਣ ਅਸੀਂ ਇੱਥੋਂ ਲੀਵ ਕਰ ਰਹੇ
ਖਿੱਚਦੀ ਖਿੱਚਦੀ ਤੇਰੀ ਮੈਂ ਦੋ ਖਿੱਚੀਆਂ।
ਚਲੋ ਚੱਲੀਏ ਫਿਰ, ਮੀਂਹ ਪਈ ਜਾਂਦਾ।
ਆ। ਜੱਗੂ ਬੇਟਾ ਚਲੋ, ਚਲੋ ਜੱਗੂ ਬੇਟਾ, ਬਸ ਇੰਨਾ ਚਾਅ ਬਹੁਤ ਹੁੰਦਾ, ਹੇਅਰ ਕੱਟ ਦਾ ਇੰਨਾ ਚਾਅ ਹੋ ਗਿਆ ਬਸ, ਹੁਣ ਉਦੋਂ ਵੱਧ ਨਹੀਂ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ, ਇੱਧਰ ਇਦੋਂ ਵੱਧ ਨਹੀਂ ਚਾਅ ਆਪਾਂ ਬਰਦਾਸ਼ਤ ਕਰ ਸਕਦੇ।
ਜੱਗੂ ਬੇਟਾ ਚਲੋ, ਜੱਗੂ ਬੇਟਾ ਆ ਜਾਓ, ਅਕਸ ਬੇਟਾ
ਪਰ ਮੈਨੂੰ
ਬਸ ਦੋਨਾਂ ਨੂੰ ਹੀ ਚਾਅ ਬਹੁਤ ਆ, ਉਹਨੂੰ ਫੋਨ ਦਾ ਚਾਅ ਹੈ, ਫੋਟੋਆਂ ਦਾ ਚਾਅ,
हाँ, मेरे को ना A four A four size photo ले जल्दी, ए फोर साइज बिल्कुल नहीं है।
ਆਪਾਂ ਚੱਲੀਏ, ਆਪੇ ਆ ਜਾਣਗੇ।
ਇਹਨੂੰ ਹੇਅਰ ਕੱਟ। ਚੱਲ ਚੱਲੀਏ, ਚਲੋ ਅਸੀਂ ਜਾ ਰਹੇ ਹਾਂ, ਬਾਏ ਗਾਇਸ।
A four size.
ਬਾਏ ਬਾਏ ਕਰ ਦੋ ਬੀਚ ਨੂੰ।
ਇੱਕ ਵਾਰ ਲਾਸਟ ਵਾਰ ਦੇਖ ਲਓ ਤੁਸੀਂ ਵੀ, ਦੇਖੋ ਦੇਖੋ ਦੇਖੋ। ਹਾਂ ਹਾਂ ਹੱਸ ਕੇ ਪਾਗਲ ਹੋ ਗਏ ਸਾਨੂੰ ਉਰੇ ਦੇਖ ਕੇ, ਇੰਨੇ ਜ਼ਿਆਦਾ ਖੁਸ਼ ਆ। ਦੇਖੋ ਮੂੰਹ ਦੇਖੋ। ਕੋਈ ਨਹੀਂ, ਅਸੀਂ ਆਉਂਦੇ ਰਵਾਂਗੇ ਇੱਥੇ, ਠੀਕ ਆ, ਬਾਏ ਟਾਟਾ। ਹਾਂ ਐਵੇਂ ਹੱਸਦੇ ਵਸਦੇ ਰਹੋ, ਸਾਨੂੰ ਦੇਖ ਕੇ ਖੁਸ਼ ਇੰਨੇ ਹੀ ਹੋਇਆ ਕਰਿਓ ਜਦੋਂ ਵੀ ਅਸੀਂ ਆਇਆ ਕਰੀਏ, ਠੀਕ ਆ, ਬਾਏ।
ਹਾਂ, ਬਸ ਮੈਂ ਡਿਲੀਟ ਕਰੂੰਗੀ। ਬਹੁਤ ਫੋਨ ਮੇਰਾ ਬਾਹਲਾ ਜ਼ਿਆਦਾ ਭਰਤਾ ਤੁਸੀਂ।
ਨਹੀਂ ਫਿਰ ਮਹਿੰਦੀਆਂ ਤਾਂ ਵੀ ਮੈਨੂੰ ਭੇਜੀ ਪਹਿਲਾਂ ਤੋਂ ਡਿਲੀਟ ਕਰਤੀਆਂ, ਠੀਕ ਆ।
ਪਹਿਲਾਂ ਕਿਹੜੀਆਂ ਡਿਲੀਟ ਕਰੀਆਂ ਮੈਂ ਤੇਰੀਆਂ ਫੋਟੋਜ਼ ਵੈਸੇ?
ਜਿਹੜੀਆਂ ਬਰਫ ਵਾਲੀਆਂ ਆਪਾਂ ਖਿੱਚੀਆਂ ਸੀ ਇੰਨੇ ਘੈਂਟ ਘੈਂਟ।
ਭੇਜੀਆਂ ਨੇ ਹੁਣ ਖੁਸ਼ੀ ਨੇ ਖਿੱਚੀਆਂ ਸੀ ਸਾਰੀਆਂ, ਬਲਰ ਸੀ ਤਾਂ ਹੀ ਨਹੀਂ ਕੀਤੀਆਂ ਡਿਲੀਟ, ਕੋਈ ਚੱਜ ਦੀ ਫੋਟੋ ਨਹੀਂ ਸੀ।
ਫਿਰ ਵੀਡੀਓ ਵੀਡੀਓ ਵੀ ਨਹੀਂ ਆਈ। ਖੜ ਜੋ ਗਾਇਸ, ਸਾਨੂੰ ਮਾੜਾ ਡਿਸਕਸ਼ਨ ਫੋਟੋਆਂ ਦਾ ਕਰ ਲੈਣ ਦਿਓ ਕਿਉਂਕਿ ਹੁਣੇ ਹੁਣੇ ਅਸੀਂ ਮਤਲਬ ਜਾ ਕੇ ਆਏ ਆ ਬੀਚ ਤੇ।
ਹਾਂ, ਸਾਡੀ ਥੋੜੀ ਜਿਹੀ ਬੀਚ ਤੇ ਆਈ ਜਾ ਕੇ ਆਏ, ਇੰਗਲਿਸ਼ ਵੀ ਬੀਚ ਤੇ ਜਾ ਕੇ ਆਏ ਤੇ ਸਹੀ ਗੱਲ ਦੱਸੀਏ, ਬਾਹਲਾ ਜ਼ਿਆਦਾ ਸਕੂਨ ਮਿਲਿਆ ਮੈਨੂੰ ਤਾਂ।
ਹਾਂ ਬਹੁਤ ਘੈਂਟ ਵਿਊ ਆ
ਵੀ ਥੋੜਾ ਨਾ ਮੇਰਾ ਦਿਮਾਗ ਨਾ ਭਾਰੀ ਭਾਰੀ ਹੋਇਆ ਪਿਆ ਸੀ ਸੋਚ ਸੋਚ ਕੇ ਕੁਛ ਚੀਜ਼ਾਂ ਬੇਕਾਰ ਜਿਹੀਆਂ, ਤੇ ਮੇਰਾ ਦਿਮਾਗ ਨਾ ਇੰਨਾ ਭਾਰੀ ਹੋਇਆ ਪਿਆ ਸੀ, ਮੈਨੂੰ ਐਸੀ ਕੋਈ ਸ਼ਾਂਤ ਜਿਹੀ ਜਗ੍ਹਾ ਤੇ ਵਗ ਜਾਂਦੀ, ਸ਼ਾਂਤੀ ਮਿਲੀ ਤੇ ਬੀਚ ਤੇ ਜਾ ਕੇ ਮੈਨੂੰ ਜ਼ਿਆਦਾ ਸ਼ਾਂਤੀ ਮਿਲੀ, ਸਕੂਨ ਮਿਲਿਆ।
ਤੇ ਬਹੁਤ ਸ਼ਾਂਤੀ ਆ, ਬਹੁਤ ਘੈਂਟ, ਨਾਈਸ।
ਸੌਣ ਲੱਗਿਆ ਇਹਨੂੰ ਤਾਂ ਮੈਨੂੰ ਪਤਾ ਨਹੀਂ, ਬਟ ਮੈਂ ਦਿਲੋਂ ਕਹਿ ਰਹੀ ਹਾਂ।
ਮਤਲਬ ਵੀ ਜਿੱਥੇ ਵੀ ਅਸੀਂ ਹਨਾ ਹੁਣ ਤੱਕ ਘੁੰਮਣ ਗਏ ਆ, ਵੀ ਤੀਜੇ ਥਾਂ ਘੁੰਮਣ ਗਈ ਆ ਮੈਂ ਤਾਂ, ਇਹ ਬਾਵਾ ਥਾਂ ਮੈਂ ਜਾਏ, ਪਰ ਹਨਾ ਇਹ ਸਾਰਿਆਂ ਨਾਲੋਂ ਵਧੀਆ ਸੀ ਇੰਗਲਿਸ਼ ਬੇ ਬੀਚ ਹਨਾ, ਇੰਗਲਿਸ਼ ਬੇ।
ਹੂੰ, ਇੰਗਲਿਸ਼ ਵੀ।
ਤੇ ਹੁਣ ਅਸੀਂ ਜਾ ਰਹੇ ਹਾਂ ਸਾਇੰਸ ਵਰਲਡ ਨੂੰ।
ਤੇ ਹੁਣ ਆ ਦੇਖੋ, ਸਾਰੇ ਜਾਣੇ ਮੈਥੋਂ ਪੀਡੀਐਫ ਕਰਾ ਕਰਾ ਫੋਟੋ ਮੈਂ ਸੈਂਡ ਕਰਾ ਰਿਹਾ, ਲਾਈਕ that.
ਹਾਂ, ਇਹ ਉਹ ਬੰਦਾ ਆ ਜਿਹਦੇ ਫੋਨ 'ਚ ਅਸੀਂ ਫੋਟੋਆਂ ਖਿੱਚਦੇ ਹਾਂ ਤੇ ਬਾਅਦ 'ਚ ਇਹ ਇਕੱਲੇ ਇਕੱਲੇ ਜਾਣੇ ਨੂੰ ਭੇਜਦੀ ਆ, ਠੀਕ ਹੈ।
ਹਾਂ, ਫਿਰ ਮੈਂ ਡਿਲੀਟ ਕਰ ਦਿੰਦੀ ਹਾਂ ਫੋਟੋਆਂ ਇਹਨਾਂ ਫੋਨ 'ਚ, ਮੈਂ ਭਰ ਜਾਂਦਾ ਮੇਰਾ ਫੋਨ ਫਿਰ।
ਹਾਂ ਹਾਂ ਆਲਰੇਡੀ ਕਰ ਚੁੱਕੀ ਹੈ ਇਹ ਮੇਰੀਆਂ, ਮੈਥੋਂ ਬਿਨਾਂ ਪੁੱਛੇ ਮੈਨੂੰ ਭੇਜੀਆਂ ਵੀ ਨਹੀਂ, ਪਰ ਹੁਣ ਨਾ ਕਰੀ ਅਰਸ਼, ਪਲੀਜ਼ ਬੇਨਤੀ ਆ। ਹੁਣ ਗਾਇਜ਼ ਅਸੀਂ ਜਾ ਰਹੇ ਹਾਂ ਸਾਇੰਸ ਵਰਲਡ, ਮਿਲਦੇ ਹਾਂ ਉੱਥੇ ਜਾ ਕੇ।
ਓ ਮਾਈ ਗॉड, ਕਈ ਕੱਲ ਦੇ ਮੇਰੇ ਕੱਲ ਦੇ ਮੇਰੇ ਕਈ ਕੈਂਸਲ।
ਹੁਣ ਦੂਜਾ ਟੂਰ ਕੱਢਿਆ ਹੀ ਮਾੜਾ ਜਿਹਾ।